ਪਾਕਿਸਤਾਨ ਦੀ ਨਾਪਾਕ ਹਰਕਤਾਂ ਦੀ। ਲਗਾਤਾਰ ਜਾਰੀ ਹੈ ਨਾਪਾਕ ਹਰਕਤਾਂ, ਬਾਜ ਨਹੀਂ ਆ ਰਿਹਾ ਗੁਆਂਢੀ ਮੁਲਕ ਆਪਣੀਆਂ ਹਰਕਤਾਂ ਤੋਂ, ਪਾਕਿਸਤਾਨ ਬਾਜ ਨਹੀਂ ਆ ਰਿਹਾ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਫਿਰੋਜ਼ਪੁਰ ਸਰਹੱਦ ਤੇ ਮੁੜ ਤੋਂ ਡਰੋਨ ਵੇਖੇ ਜਾਣ ਦੀ ਖਬਰ ਆਈ ਹੈ ਸਾਹਮਣੇ। ਜਾਂ ਗੁਰੂ ਹਰਸਹਾਏ ਦੇ ਪਿੰਡ ਸਵਾਈਆ ਰਾਏ ਉਤਾੜ ਦੇ ਵਿੱਚ ਇਹ ਤਸਵੀਰਾਂ ਵੇਖੀਆਂ ਗਈਆਂ ਨੇ। ਜੀ ਹਾਂ, ਗੁਰੂ ਹਰਸਹਾਏ ਦੇ ਪਿੰਡ ਸਵਾਈਆ ਰਾਏ ਉਤਾੜ ਦੀਆਂ ਤਸਵੀਰਾਂ। ਬੀਐਸਐਫ ਦੀ ਫਾਇਰਿੰਗ ਤੋਂ ਬਾਅਦ ਇਹ ਡਰੋਨ ਵਾਪਸ ਪਰਤ ਗਿਆ। ਜੀ ਹਾਂ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਲਗਾਤਾਰ ਇਹ ਕੋਝੀਆਂ ਹਰਕਤਾਂ ਪਾਕਿਸਤਾਨ ਦੀਆਂ ਜਾਰੀ ਹਨ। ਕਦੀ ਖਬਰ ਆਂਦੀ ਹੈ ਕਿ ਨਸ਼ੀਲਾ ਪਦਾਰਥ ਆਇਆ, ਕਦੀ ਹਥਿਆਰ ਸੁੱਟੇ ਜਾਂਦੇ ਨੇ। ਲੰਘੇ ਦਿਨੀ ਬਕਾਇਦਾ ਡਰੋਨ ਦੇ ਨਾਲ ਹਮਲਾ ਕੀਤਾ ਗਿਆ ਤੇ ਇੱਕ ਵਾਰ ਮੁੜ ਤੋਂ
ਆ ਹੈਗਾ।
ਨਾ ਇਹ ਕਿ ਇੱਥੇ ਚਲਾਉਂਦੇ ਪਏ ਨੇ।
ਇਹ ਡਰੋਨ ਵਿਖਾਈ ਦਿੱਤਾ ਹੈ ਫਿਰੋਜ਼ਪੁਰ ਸਰਹੱਦ ਤੇ।
ਆ ਹੈਗਾ।
ਨਾ ਇਹ ਕਿ ਇੱਥੇ ਚਲਾਉਂਦੇ ਪਏ ਨੇ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਜਿਹੜਾ ਪਿੰਡ ਸਵਾਈ ਰਾਏ ਦੇ ਵਿੱਚ ਡਰੋਨ ਐਕਟੀਵਿਟੀ ਹੋਈ ਆ। ਮੈਂ ਪੁਲਿਸ ਪਾਰਟੀ ਨਾਲ ਸੀ ਖੁਦ, ਮੈਂ ਤੁਰੰਤ ਉੱਥੇ ਮੌਕੇ 'ਤੇ ਪਹੁੰਚੇ ਤੇ ਉਹ ਆਰਮੀ ਵਾਲਿਆਂ ਨੇ ਸਾਨੂੰ ਦੱਸਿਆ ਵੀ ਡਰੋਨ ਆ ਜਿਹੜਾ ਉਹ ਵਾਪਸ ਚਲਾ ਗਿਆ ਸੀ। ਉਹਨਾਂ ਨੇ ਡਰੋਨ ਨੂੰ ਨੈਸ਼ ਕਰਨ ਲਈ ਉਹਨਾਂ ਨੇ ਫਾਇਰ ਵੀ ਕੀਤੇ ਕਾਫੀ, ਉਹਨਾਂ ਨੇ ਜਿਹੜੇ ਹੈਗੇ ਆ ਉਹਨਾਂ ਨੇ ਫਾਇਰ ਵੀ ਕੀਤੇ, ਪਰ ਡਰੋਨ ਆ ਜਿਹੜਾ ਉਹ ਵਾਪਸੀ ਚਲਾ ਗਿਆ ਪਾਕਿਸਤਾਨ ਵਾਲੀ ਸਾਈਡ। ਡਰੋਨ ਐਕਟੀਵਿਟੀ ਹੋਈ ਸੀ ਸਵਾਈ ਰਾਏ।
ਤਾਂ ਫਿਰੋਜ਼ਪੁਰ ਸਰਹੱਦੀ ਖੇਤਰ ਦੇ ਵਿੱਚ ਲਗਾਤਾਰ ਅਜਿਹੇ ਡਰੋਨਸ ਵੇਖੇ ਜਾਣ ਦੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ। ਕੀ ਇਹ ਤਾਜ਼ਾ ਹਾਲਾਤ, ਕੀ ਇਹ ਤਾਜ਼ਾ ਅਪਡੇਟ? ਸਾਡੇ ਨਾਲ ਸਾਡੇ ਸਹਿਯੋਗੀ ਸਰਬਜੀਤ ਫਿਰੋਜ਼ਪੁਰ ਤੋਂ ਇਸ ਵੇਲੇ ਜੁੜ ਚੁੱਕੇ ਨੇ, ਸਿੱਧਾ ਰੁਖ ਕਰਾਂਗੇ। ਸਰਬਜੀਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਇਹ ਜਿਹੜਾ ਡਰੋਨ ਆਇਆ, ਕੀ ਕੁਝ ਦੱਸਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਬਾਰੇ, ਪੁਲਿਸ ਪ੍ਰਸ਼ਾਸਨ ਵੱਲੋਂ ਇਸ ਬਾਰੇ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਭਾਰਤ ਤੇ ਪਾਕਿਸਤਾਨ ਵਿੱਚ ਕਾਫੀ ਤਣਾਅ ਜਿਹੜਾ ਉਹ ਬਣਿਆ ਹੋਇਆ ਸੀਗਾ ਤੇ ਯੁੱਧ ਵਰਗੇ ਹਾਲਾਤ ਜਿਹੜੇ ਬਣ ਚੁੱਕੇ ਸੀਗੇ। ਲੇਕਿਨ ਦੋਵਾਂ ਦੇਸ਼ਾਂ ਦੇ ਵਿੱਚ ਸੀਜ਼ ਫਾਇਰ ਹੋਣ ਤੋਂ ਬਾਅਦ ਦਾਅਵਾ ਕੀਤਾ ਜਾ ਰਿਹਾ ਵੀ ਜਿਹੜੇ ਸਰਹੱਦ ਦੇ ਉੱਤੇ ਪੂਰੀ ਜਿਹੜੀ ਆ ਸ਼ਾਂਤੀ ਜਿਹੜੀ ਆ ਉਹ ਹੋ ਚੁੱਕੀ ਆ। ਲੇਕਿਨ ਇਹ ਜਿਹੜੀ ਸ਼ਾਂਤੀ ਆ ਇਹ ਜੇ ਪੂਰੀ ਤਰ੍ਹਾਂ ਸਰਹੱਦੀ ਇਲਾਕਿਆਂ 'ਚ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਕੱਲ ਰਾਤ ਨੂੰ ਵੀ ਜਿਹੜੇ ਆ ਲੋਕਾਂ ਦੇ ਮੁਤਾਬਿਕ ਜਿਹੜੇ ਆ ਡਰੋਨ ਜਿਹੜੇ ਆ ਉਹ ਦੇਖੇ ਗਏ। ਅੱਜ ਵੀ ਇੱਕ ਸਵੇਰੇ ਡਰੋਨ ਦੇਖਿਆ ਗਿਆ, ਜਿਹਦੀ ਪੁਸ਼ਟੀ ਜਿਹੜੀ ਆ ਪੁਲਿਸ ਅਧਿਕਾਰੀ ਨੇ ਵੀ ਕੀਤੀ ਆ ਵੀ ਉਹਨੇ ਕਿਹਾ ਵੀ ਇੱਕ ਡਰੋਨ ਜਿਹੜਾ ਕਸਬਾ ਗੁਰੂ ਸਾਹਿਬ ਇਲਾਕੇ ਦੇ ਵਿੱਚ ਜਿਹੜਾ ਉਹ ਦੇਖਿਆ ਗਿਆ। ਤੇ ਉਸ ਤੋਂ ਬਾਅਦ ਵੀ ਇਹਦੇ ਤੇ ਜਿਹੜੇ ਆ ਵੀ ਬੀ ਜਿਹੜੇ ਆਰਮੀ ਦੇ ਜਵਾਨ ਸੀਗੇ, ਜਿਹੜੇ ਭਾਰਤੀ ਫੌਜ ਦੇ ਜਵਾਨ ਸੀਗੇ, ਉਹਨਾਂ ਨੇ ਜਿਹੜੇ ਇਹਦੇ ਤੇ ਫਾਇਰਿੰਗ ਕੀਤੀ ਆ। ਤੇ ਉਸ ਤੋਂ ਬਾਅਦ ਜਿਹੜਾ ਡਰੋਨ ਜਿਹੜਾ ਉਹ ਨਸ਼ਟ ਨਹੀਂ ਹੋਇਆ ਤੇ ਉਹ ਵਾਪਸ ਜਿਹੜਾ ਉਹ ਚਲਾ ਗਿਆ। ਇਹ ਕਹਿ ਸਕਦੇ ਹਾਂ ਵੀ ਜਿਹੜੀ ਡਰੋਨ ਐਕਟੀਵਿਟੀ ਆ ਉਹ ਲਗਾਤਾਰ ਸਰਹੱਦੀ ਇਲਾਕੇ 'ਚ ਵੀ ਦੇਖਣ ਨੂੰ ਜਿਹੜੀ ਇੱਕ ਦੋ ਦਿਨ 'ਚ ਦਿਖਾਈ ਦੇ ਰਹੀ ਆ। ਭਾਵੇਂ ਸੀਜ਼ ਫਾਇਰ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਪੂਰੀ ਤਰ੍ਹਾਂ ਜਿਹੜਾ ਮਾਹੌਲ ਹੈ ਉਹ ਸ਼ਾਂਤੀਪੂਰਵ ਹੈ, ਲੇਕਿਨ ਡਰੋਨ ਦੀ ਐਕਟੀਵਿਟੀਜ਼ ਹੈ ਉਹ ਲੋਕਾਂ ਦੀਆਂ ਚਿੰਤਾ ਵਧਾਉਂਦੀਆਂ ਸਾਫ਼ ਤੌਰ ਤੇ ਅਮਿਤ ਦਿਖਾਈ ਦੇ ਰਹੀ ਹੈ।
ਹੂੰ ਪਰ ਇਹ ਡਰੋਨ ਜਿਹੜਾ ਆਇਆ ਸੀ, ਇਸ ਮੁਤਲਕ ਕੀ ਕਿਹਾ ਜਾ ਰਿਹਾ ਕਿ ਇਹ ਹਥਿਆਰ ਸੁੱਟਣ ਆਇਆ ਸੀ ਜਾਂ ਫਿਰ ਕੋਈ ਅਸਲਾ ਸੁੱਟਣ ਆਇਆ ਸੀ, ਕੋਈ ਬਰੂਦ ਬੰਨਿਆ ਸੀ, ਕਿਸ ਤਰੀਕੇ ਦਾ ਡਰੋਨ ਸੀ?
ਜੀ ਦੇਖੋ, ਇਹ ਜਿਹੜੀ ਜਾਣਕਾਰੀ ਹੈ ਇਹਦੇ ਨਾਲ ਜਿਹੜੀ ਹੈ ਪੁਲਿਸ ਅਧਿਕਾਰੀ ਨੇ ਜੇ ਕੋਈ ਸਾਂਝੀ ਨਹੀਂ ਕੀਤੀ, ਪ੍ਰਸ਼ਾਸਨ ਨੇ ਕੋਈ ਸਾਂਝੀ ਨਹੀਂ ਕੀਤੀ ਵੀ ਇਹ ਜਿਹੜੇ ਡਰੋਨ ਦੀ ਜਿਹੜੀ ਐਕਟੀਵਿਟੀ ਹੋਈ ਇਹ ਕਿਸ ਕਾਰਨ ਹੋਈ ਸੀ, ਕਿ ਉਹ ਮਤਲਬ ਕੋਈ ਕਹਿ ਸਕਦੇ ਆ ਕੋਈ ਨਸ਼ੇ ਦੀ ਕੋਈ ਖੇਪ ਸੀ ਜਾਂ ਕੋਈ ਫਾਇਰਿੰਗ ਕਰਨ ਵਾਸਤੇ ਜਾਂ ਬੰਬਾਰੀ ਕਰਨ ਵਾਸਤੇ ਆਇਆ ਸੀਗਾ ਜਾਂ ਫਿਰ ਕੋਈ ਤਸਵੀਰਾਂ ਖਿੱਚਣ ਵਾਸਤੇ ਮੂਵਮੈਂਟ ਵਾਸਤੇ ਆਇਆ ਸੀਗਾ। ਇਹ ਜਿਹੜੀ ਜਾਣਕਾਰੀ ਹਜੇ ਕੋਈ ਵੀ ਸਾਂਝੀ ਨਹੀਂ ਕੀਤੀ ਗਈ, ਲੇਕਿਨ ਜੋ ਦੇਖਿਆ ਗਿਆ ਵੀ ਡਰੋਨ ਦੇ ਆਇਆ ਸੀਗਾ, ਉਸ ਤੋਂ ਬਾਅਦ ਭਾਰਤੀ ਫੌਜ ਜਿਹੜੀ ਆ ਉਹ ਐਕਟਿਵ ਹੋਈ ਤਾਂ ਉਹਨਾਂ ਨੇ ਉਹਦੇ ਤੇ ਫਾਇਰਿੰਗ ਕੀਤੀ। ਫਾਇਰਿੰਗ ਦੇ ਵਿੱਚ ਉਹ ਡਰੋਨ ਨਸ਼ਟ ਨਹੀਂ ਹੋਇਆ, ਲੇਕਿਨ ਉਹ ਵਾਪਸ ਜਿਹੜਾ ਉਹ ਪਰਤ ਗਿਆ ਵੀ ਚਲਾ ਗਿਆ।
ਠੀਕ ਹੈ,
ਇਹ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਕਿਹਾ ਜਾ ਸਕਦਾ ਵੀ ਡਰੋਨ ਦੀ ਐਕਟੀਵਿਟੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਤੇ ਬਾਰ-ਬਾਰ ਜਿਹੜੀ ਹੈ ਕੱਲ ਤੇ ਅੱਜ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਪਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
ਹੂੰ ਬਿਲਕੁਲ ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਪ੍ਰਸ਼ਾਸਨ ਹੁਣ ਘੋਖ ਪੜਤਾਲ ਕਰੇਗਾ ਤਾਂ ਹੀ ਇਸ ਮਸਲੇ ਦਾ ਹੋਰ ਜ਼ਿਆਦਾ ਵੇਰਵਾ ਨਿਕਲ ਕੇ ਆਵੇਗਾ ਸਾਹਮਣੇ।
ਜੀ।
ਬੇਹੱਦ ਸ਼ੁਕਰੀਆ ਫਿਲਹਾਲ ਸਰਬਜੀਤ ਸਰ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਤਾਂ ਫਿਰੋਜ਼ਪੁਰ ਦੇ ਸਰਹੱਦੀ ਖੇਤਰਾਂ ਦੇ ਵਿੱਚ ਡਰੋਨ ਵੇਖੇ ਜਾਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਨਜ਼ਰ ਆ ਰਿਹਾ।